ਜਿਹੜੇ ਬੰਦਿਆਂ ਨੂੰ ਇਹ ਵੀਡੀਓ ਉਹਨਾਂ ਲਈ ਆ, 8-9 ਮਹੀਨੇ ਹੋਏ ਜਾਂ ਸਾਲ ਹੋਇਆ ਆਇਆਂ ਨੂੰ, ਨਵੇਂ ਬੰਦਿਆਂ ਲਈ ਆ ਵੀਡੀਓ। ਅਤੇ ਜਿਹੜੇ ਪੁਰਾਣੇ ਆ, ਚਲੋ ਉਹਨਾਂ ਨੂੰ ਤਾਂ ਪਤਾ ਹੀ ਆ, ਹਜੇ ਮੈਨੂੰ ਵੀ 8-9 ਮਹੀਨੇ ਹੋਏ ਨੇ। ਪਹਿਲੀ ਗੱਲ, ਮੈਨੂੰ ਕਮੈਂਟ ਬਹੁਤ ਆਉਂਦੇ ਨੇ ਵੀ ਬਾਈ ਪੇਪਰ ਕਦੋਂ ਖੁੱਲ੍ਹਣਗੇ 9 ਮਹੀਨੇ ਵਾਲੇ। ਵੀਰੇ, ਮੈਨੂੰ ਪੇਪਰਾਂ ਬਾਰੇ ਨੌਲੇਜ ਨਹੀਂ ਹੈਗੀ ਵੀ ਮੈਂ ਤੁਹਾਨੂੰ ਪੇਪਰਾਂ ਬਾਰੇ ਦੱਸ ਨਹੀਂ ਸਕਦਾ ਵੀ ਕਿਹੜੇ ਪੇਪਰ ਕਦੋਂ ਖੁੱਲ੍ਹਣੇ। ਮੈਂ ਤਾਂ ਆਪ ਹਜੇ ਜੀਲ ਕਰਾਈ ਹੋਈ ਆ ਅਤੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ ਪੇਪਰਾਂ ਦੀ। ਨਵੇਂ ਬੰਦਿਆਂ ਲਈ, ਜਿਹੜੇ ਸਾਲ 'ਤੇ ਆਏ ਨੇ, ਉਹਨਾਂ ਲਈ ਇੱਕ ਗੱਲ ਮੈਂ ਕਹਿਣੀ ਚਾਹੁੰਦਾ। ਅਗਰ ਤੁਸੀਂ ਕਿਤੇ ਵੀ ਕੰਮ ਕਰਦੇ ਹੋ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਗਰ ਤੁਹਾਨੂੰ ਕੋਈ ਬੰਦਾ ਨਾਲ ਲੈ ਕੇ ਜਾਂਦਾ ਘਾਹ ਵੱਢਣ ਲਈ, ਲੱਕੜਾਂ ਵੱਢਣ ਲਈ ਜਾਂ ਘਰੇ ਖੇਤੀਬਾੜੀ ਦਾ ਮਾੜਾ ਮੋਟਾ ਕੰਮ ਹੁੰਦਾ, ਤੁਸੀਂ ਆਪਣੀ ਜ਼ਬਾਨ ਇੱਕ ਰੱਖਣੀ ਆ। ਉਹਦੇ ਵਿੱਚ ਪੈਸੇ 50 ਰੁਪਈਏ ਕਹਿਣੇ ਆ ਵੀ ਮੈਂ 50 ਰੁਪਈਏ ਲੈਣੇ ਆ, ਅਤੇ ਦੂਜੀ ਜ਼ਬਾਨ ਰੱਖਣੀ ਆ ਕਿ ਮੈਂ 8 ਘੰਟੇ ਕੰਮ ਕਰਨਾ, 8 ਜਾਂ 9 ਘੰਟੇ। ਅਗਰ ਤੁਹਾਨੂੰ ਉਹ ਬੰਦਾ ਕਹਿੰਦਾ ਰੋਟੀ ਸਾਡੇ ਘਰੇ ਖਾਣੀ ਆ, ਫਿਰ ਤੁਸੀਂ 9 ਘੰਟੇ ਕਹਿ ਸਕਦੇ ਹੋ। ਦੂਜੀ ਗੱਲ ਇਹ, ਅਗਰ ਤੁਹਾਨੂੰ ਸਵੇਰੇ 8 ਵਜੇ ਲੈ ਕੇ ਜਾਂਦਾ ਤਾਂ ਤੁਸੀਂ 2 ਜਾਂ 3, 4 ਵਜੇ, ਜਦੋਂ ਵੀ 8 ਘੰਟੇ ਹੋ ਗਏ ਆਪਣੇ, ਤੁਸੀਂ ਕਹਿ ਸਕਦੇ ਵੀ ਮੈਂ ਘਰੇ ਚੱਲਿਆ, ਵੀ ਮੈਨੂੰ ਛੱਡ ਆਓ ਘਰੇ। ਬੋਲੀ ਨਹੀਂ ਆਉਂਦੀ, ਭਾਸ਼ਾ ਨਹੀਂ ਆਉਂਦੀ, ਇਹ ਬੰਦੇ ਨੂੰ ਯੂਜ਼ ਕਰਦੇ ਨੇ ਬਈ। 12, 14 ਘੰਟੇ, 15 ਘੰਟੇ ਵੀ ਕਈ ਵਾਰੀ ਬੰਦੇ ਲਾਏ ਆਉਂਦੇ ਨੇ। ਮੈਂ ਗਿਆ ਸੀ ਕਿਤੇ ਕੰਮ ਕਰਨ, ਸਮੁੰਦਰ ਦੀ ਜਗ੍ਹਾ ਸੀਗੀ, ਰੈਸਟੋਰੈਂਟ ਸੀਗਾ, ਜਦੋਂ ਗਰਮੀਆਂ ਸ਼ੁਰੂ ਹੋਣੀਆਂ ਸੀ ਅਤੇ ਮੈਂ ਸਵੇਰੇ 7 ਵਜੇ ਕੰਮ 'ਤੇ ਗਿਆ ਸੀਗਾ। ਮੈਨੂੰ ਬੰਦਾ ਨਾਲ ਲੈ ਕੇ ਗਿਆ। 7 ਵਜੇ ਮੈਂ ਕੰਮ 'ਤੇ ਗਿਆ ਅਤੇ ਮੈਂ ਆਇਆ ਸ਼ਾਮੀ 7:30 ਵਜੇ, ਮਤਲਬ 13, 14 ਦੇ ਨੇੜੇ ਤੇੜੇ ਘੰਟੇ ਹੋ ਗਏ ਅਤੇ ਮੈਨੂੰ ਦਿੱਤੇ ਉਹਨੇ 40 ਰੁਪਈਏ। ਮੇਰਾ ਬੜਾ ਮਨ ਦੁਖਿਆ ਵੀ ਮੈਂ ਕਿਹਾ ਯਾਰ ਮੈਂ ਪਹਿਲਾਂ ਜ਼ਬਾਨ ਨਹੀਂ ਕੀਤੀ। ਅਤੇ ਮੈਨੂੰ ਕਿਸੇ ਬੰਦੇ ਨੇ ਕਿਹਾ ਸੀ ਤੂੰ 60 ਰੁਪਈਏ ਕਹਿਣੇ ਸੀਗੇ। ਪਹਿਲੀ ਗੱਲ ਤਾਂ ਤੂੰ ਇਹ ਕਹਿਣਾ ਸੀ ਜੇ 14 ਘੰਟੇ ਲੱਗੇ ਤਾਂ ਤੂੰ 6 ਰੁਪਈਏ ਘੰਟੇ ਦੇ ਹਿਸਾਬ ਨਾਲ ਉਹਨੂੰ ਪੈਸੇ, ਵੀ ਮੈਂ 6 ਰੁਪਈਏ ਘੰਟੇ ਦੇ ਹਿਸਾਬ ਨਾਲ ਪੈਸੇ ਲੈਣੇ ਆ, ਮੈਨੂੰ 6 ਯੂਰੋ ਚਾਹੀਦੇ ਆ ਇੱਕ ਘੰਟੇ ਦੇ। ਫਿਰ ਜਿੰਨੇ ਤੁਸੀਂ 14 ਲੱਗਣ, 15 ਲੱਗਣ, 13 ਲੱਗਣ, ਅਤੇ ਤੁਸੀਂ ਉਹਦੇ ਹਿਸਾਬ ਨਾਲ ਤੁਹਾਨੂੰ ਪੈਸੇ 70 ਰੁਪਈਏ, 65 ਰੁਪਈਏ, ਜਿੰਨੇ ਵੀ ਬਣਦੇ ਨੇ ਤੁਹਾਨੂੰ ਮਿਲ ਜਾਣਗੇ। ਜ਼ਬਾਨ ਇੱਕ ਰੱਖੋ, 50 ਰੁਪਈਏ ਲੈਣੇ ਨੇ। ਦੂਜੀ ਜ਼ਬਾਨ ਇਹ ਰੱਖੋ ਵੀ ਕੰਮ 'ਤੇ 8-9 ਘੰਟੇ ਕੰਮ ਕਰਨਾ। ਤੀਜਾ ਇਹ, ਆਪਣਾ ਪਾਣੀ ਨਾਲ ਲੈ ਕੇ ਜਾਓ, ਆਪਣੀ ਰੋਟੀ ਪਰੌਂਠੇ ਨਾਲ ਲੈ ਕੇ ਜਾਓ। ਕਦੇ ਵੀ ਉਹਨਾਂ ਦੀ ਰੋਟੀ, ਜਿਹੜੇ ਬੰਦੇ ਹੁਣ ਮੀਟ ਨਹੀਂ ਖਾਂਦੇ ਵਿਚਾਰੇ ਫਸ ਜਾਂਦੇ ਵੀ ਹੁਣ ਕੀ ਖਾਈਏ ਯਾਰ। ਮੈਂ ਦੇਖੇ ਨੇ ਬੰਦੇ ਇੱਦਾਂ ਦੇ ਫਸੇ ਵੀ ਯਾਰ ਹੁਣ ਤਾਂ ਮੈਂ ਤਾਂ ਮੀਟ ਖਾਂਦਾ ਹੀ ਨਹੀਂ, ਮੈਂ ਤਾਂ ਸੂਰ ਸਾਰ ਦੀਆਂ ਪਾਨੀਆਂ ਖਾਂਦਾ ਹੀ ਨਹੀਂ। ਕਈ ਬੰਦੇ ਇੱਦਾਂ ਕਹਿ ਦਿੰਦੇ ਨੇ। ਤੁਸੀਂ ਆਪਣੀ ਰੋਟੀ ਅਤੇ ਪਾਣੀ ਆਪਣੇ ਵੱਲੋਂ ਨਾਲ ਲੈ ਜਾਓ। ਉਹ ਬੰਦਾ ਖਵਾਉਂਦਾ ਉਹਦਾ ਧੰਨਵਾਦ ਆ, ਪੁੱਛਦਾ ਉਹਦਾ ਧੰਨਵਾਦ ਆ, ਪਰ ਤੁਸੀਂ ਆਪਣੀ ਜਿਹੜੀ ਚੀਜ਼ ਆ ਉਹ ਨਾਲ ਲੈ ਕੇ ਜਾਓ। ਇਹ ਨਵੇਂ ਬੰਦਿਆਂ ਲਈ ਦੋ ਤਿੰਨ ਗੱਲਾਂ ਨੇ। ਇੱਦਾਂ ਦੀਆਂ ਗੱਲਾਂ ਆਪਾਂ ਹੋਰ ਸ਼ੇਅਰ ਕਰਾਂਗੇ YouTube। ਧੰਨਵਾਦ।